ਹੱਦ ਹੋ ਗਈ ਆ ਦੋਸਤੋ, ਪੰਜਾਬ ਅੰਦਰ ਨਿੱਤ ਨਵਾਂ ਹੀ ਮਾਮਲਾ ਸਾਹਮਣੇ ਆ ਜਾਂਦਾ। ਪੰਜਾਬ ਦੇ ਭਵਾਨੀਗੜ੍ਹ ਦੇ ਪਿੰਡ ਘਰਾਚੋਂ ਤੋਂ ਇੱਕ ਮਾਮਲਾ ਸਾਹਮਣੇ ਆਇਆ। ਦੇਖੋ, ਤੁਸੀਂ ਚੋਰੀਆਂ ਹੁੰਦੀਆਂ ਬਹੁਤ ਸੁਣੀਆਂ ਹੋਣਗੀਆਂ, ਸੋਨੇ ਦੀਆਂ, ਗਹਿਣਿਆਂ ਦੀਆਂ, ਚੀਜ਼ਾਂ ਦੀਆਂ, ਕੀਮਤੀ ਕੱਪੜਿਆਂ ਦੀਆਂ, ਹੋਰ ਬਹੁਤ ਸਾਰੀਆਂ ਚੋਰੀਆਂ ਹੁੰਦੀਆਂ ਤੁਸੀਂ ਸੁਣੀਆਂ ਹੋਣਗੀਆਂ, ਪਰ ਆਹ ਚੋਰੀ ਸ਼ਾਇਦ ਪਹਿਲੀ ਵਾਰ ਹੀ ਸੁਣੀ ਹੋਵੇ ਕਿ ਕੋਈ ਅਸਥੀਆਂ ਹੀ ਚੁਰਾ ਕੇ ਲੈ ਗਿਆ। ਜਦੋਂ ਕੋਈ ਆਦਮੀ ਮਰ ਜਾਂਦਾ ਏ, ਉਹਦਾ ਆਪਾਂ ਸੰਸਕਾਰ ਕਰਦੇ ਹਾਂ, ਤਾਂ ਜਿਹੜੀਆਂ ਉਹਦੀਆਂ ਹੱਡੀਆਂ ਬਾਕੀ ਰਹਿ ਜਾਂਦੀਆਂ, ਜਿਨ੍ਹਾਂ ਨੂੰ ਕਈ ਲੋਕ ਫੁੱਲ ਕਹਿੰਦੇ ਆ, ਕਈ ਅਸਥੀਆਂ ਕਹਿੰਦੇ ਆ, ਕੋਈ ਉਹਨਾਂ ਨੂੰ ਹੀ ਚੁਰਾ ਕੇ ਲੈ ਗਿਆ। ਘਰਾਚੋਂ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਪਿੰਡ ਵਿੱਚ ਸਾਬਕਾ ਫੌਜੀ ਦੀ ਮੌਤ ਹੋਈ ਸੀ। ਉਹ ਫੌਜੀ ਦਾ ਜਦੋਂ ਸੰਸਕਾਰ ਕੀਤਾ ਗਿਆ ਤਾਂ ਪਰਿਵਾਰ ਨੇ ਉਹਦੀਆਂ ਅਸਥੀਆਂ ਜਿਹੜੀਆਂ ਚੁਗ ਕੇ ਉੱਪਰ ਬੰਨ੍ਹ ਦਿੱਤੀਆਂ 7 ਫੁੱਟ ਉੱਚੀਆਂ, ਕਿ ਚਲੋ ਜਦੋਂ ਅਸੀਂ ਹੁਣੇ ਹੀ ਅਸੀਂ ਫੁੱਲ ਪਾਉਣ ਜਾਣਾ ਹੈ ਕੀਰਤਪੁਰ ਸਾਹਿਬ, ਤੇ ਜਦੋਂ ਜਾਣ ਲੱਗੇ ਇੱਥੋਂ ਅਸੀਂ ਅਸਥੀਆਂ ਲੈ ਜਾਵਾਂਗੇ। ਪਰ ਹੈਰਾਨੀ ਉਦੋਂ ਹੋਈ ਜਦੋਂ ਪਰਿਵਾਰ ਉੱਥੇ ਪਹੁੰਚਿਆ ਅਸਥੀਆਂ ਲੈਣ ਵਾਸਤੇ, ਤਾਂ ਉੱਥੇ ਅਸਥੀਆਂ ਹੈ ਹੀ ਨਹੀਂ ਸੀ। ਜਿਹੜੀਆਂ ਉਹ ਅਸਥੀਆਂ ਸੀ, ਉਹਦੇ ਵਿੱਚੋਂ ਕੁਝ ਤਾਂ ਕੋਈ ਚੋਰੀ ਕਰਕੇ ਲੈ ਗਿਆ, ਬਾਕੀ ਜਿਹੜਾ ਉਹ ਰਾਖ ਸੀਗੀ ਉਹ ਉੱਥੇ ਖਿਲਰੀ ਪਈ ਸੀ। ਤਾਂ ਪਰਿਵਾਰ ਜਿਹੜਾ ਹੈਗਾ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰ ਰਿਹਾ। ਉਹ ਕਹਿ ਰਿਹਾ ਹੈ ਕਿ ਪ੍ਰਸ਼ਾਸਨ, ਸਰਕਾਰ ਇਹਦਾ ਪਤਾ ਲਵਾਵੇ ਕਿ ਸਾਡੇ ਜਿਹੜਾ ਫੌਜੀ ਸੀਗਾ ਸਾਡਾ ਮੁੰਡਾ, ਉਹਦੀ ਡੈਥ ਹੋਈ ਆ, ਜਿਹੜੀਆਂ ਉਹਦੀਆਂ ਅਸਥੀਆਂ ਸੀ ਉਹ ਕੌਣ ਚੁਰਾ ਕੇ ਲੈ ਗਿਆ। ਪਰਿਵਾਰ ਨੇ ਇਹ ਸ਼ੱਕ ਜ਼ਾਹਿਰ ਕੀਤਾ ਕਿ ਸ਼ਾਇਦ ਕੋਈ ਤਾਂਤਰਿਕ ਦਾ ਇਹ ਕਾਰਨਾਮਾ ਹੋ ਸਕਦਾ ਹੈ ਜਿਹੜਾ ਇਹ ਅਸਥੀਆਂ ਚੁਰਾ ਕੇ ਲੈ ਕੇ ਗਿਆ। ਵੈਸੇ ਤਾਂ ਉਹ ਅਸਥੀਆਂ ਕਿਹਦੀ ਜ਼ਰੂਰਤ ਹੋ ਸਕਦੀਆਂ, ਹੋਰ ਕਿਹਨੇ ਇਹ ਅਸਥੀਆਂ ਚੁਰਾ ਕੇ ਲੈ ਕੇ ਜਾਣੀਆਂ? ਤਾਂ ਬੜਾ ਹੀ ਅਜੀਬ ਮਾਮਲਾ ਕਿ ਚੋਰੀ ਦੀਆਂ ਘਟਨਾਵਾਂ ਤਾਂ ਹਰ ਰੋਜ਼ ਪੰਜਾਬ ਦੇ ਅੰਦਰ ਵਾਪਰਦੀਆਂ ਹੀ ਆ, ਕਈ ਪ੍ਰਕਾਰ ਦੀਆਂ ਚੋਰੀਆਂ, ਕਈ ਪ੍ਰਕਾਰ ਦਾ ਸਮਾਨ ਜਿਹੜਾ ਹਰ ਰੋਜ਼ ਚੋਰੀ ਕੀਤਾ ਜਾਂਦਾ। ਪਰ ਹੁਣ ਤਾਂ ਹੱਦ ਇਹ ਹੋ ਗਈ ਆ ਕਿ ਲੋਕ ਮਰੇ ਹੋਏ ਲੋਕਾਂ ਦੇ ਜਿਹੜੇ ਫੁੱਲ ਨੇ, ਜਿਹੜੀਆਂ ਅਸਥੀਆਂ ਨੇ, ਜਿਹੜੀਆਂ ਹੱਡੀਆਂ ਨੇ, ਉਹਨਾਂ ਨੂੰ ਵੀ ਨਹੀਂ ਛੱਡਦੇ, ਉਹਨਾਂ ਨੂੰ ਵੀ ਚੋਰੀ ਕਰਕੇ ਲੈ ਜਾਂਦੇ ਆ। ਪਰਿਵਾਰ ਦਾ ਕਹਿਣਾ ਹੈ ਕਿ ਜਿਹੜਾ ਉਹ ਸ਼ਮਸ਼ਾਨ ਘਾਟ ਆ, ਉਹਦੇ ਵਿੱਚ ਸੀਸੀਟੀਵੀ ਕੈਮਰੇ ਵੀ ਹੈ ਨਹੀਂਗੇ ਜਿਨ੍ਹਾਂ ਤੋਂ ਇਹ ਦੇਖਿਆ ਜਾ ਸਕੇ ਕਿ ਆਖਰ ਇਹ ਜਿਹੜੀਆਂ ਅਸਥੀਆਂ ਨੇ ਕੌਣ ਚੋਰੀ ਕਰਕੇ ਲੈ ਕੇ ਗਿਆ। ਪਰਿਵਾਰ ਦੀ ਮੰਗ ਆ ਕਿ ਜਿਹੜੇ ਇਹ ਸ਼ਮਸ਼ਾਨ ਘਾਟ ਆ, ਉਹਨਾਂ ਦੇ ਵਿੱਚ ਸੀਸੀਟੀਵੀ ਕੈਮਰੇ ਲਗਾਏ ਜਾਣ, ਤੇ ਨਾਲ ਹੀ ਉਹ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਆ ਕਿ ਅਸੀਂ ਬਹੁਤ ਗਰੀਬ ਪਰਿਵਾਰ ਆ, ਜਿਹੜਾ ਸਾਡੇ ਘਰ ਦੀ ਕਮਾਈ ਕਰਨ ਵਾਲਾ ਆਦਮੀ ਸੀ ਉਹ ਤਾਂ ਇਸ ਜਹਾਨ ਤੋਂ ਚਲਾ ਗਿਆ, ਤਾਂ ਪ੍ਰਸ਼ਾਸਨ ਸਾਡੀ ਮਦਦ ਕਰੇ, ਇਹ ਪਤਾ ਲਾਵੇ ਕਿ ਇਹ ਅਸਥੀਆਂ ਆਖਰ ਕਿਹਨੇ ਚੋਰੀ ਕੀਤੀਆਂ ਨੇ, ਕਿਉਂਕਿ ਅਸੀਂ ਤਾਂ ਆਪਣੇ ਬੱਚੇ ਦੇ ਫੁੱਲ ਪਾਉਣ ਵਾਸਤੇ ਕੀਰਤਪੁਰ ਸਾਹਿਬ ਜਾਣਾ ਸੀ, ਪਰ ਕੋਈ ਸਾਡੇ ਬੱਚੇ ਦੀਆਂ ਅਸਥੀਆਂ ਹੀ ਚੁਰਾ ਕੇ ਲੈ ਗਿਆ। ਤਾਂ ਇਸ ਪਰਿਵਾਰ ਦੀਆਂ ਜਿਹੜੀਆਂ ਔਰਤ ਭੈਣਾਂ ਨੇ ਉਹ ਇਨਸਾਫ ਦੀ ਮੰਗ ਕਰ ਰਹੀਆਂ ਨੇ। ਹੈਰਾਨੀ ਦੀ ਗੱਲ ਆ ਦੋਸਤੋ, ਬਹੁਤ ਹੈਰਾਨੀ ਦੀ ਗੱਲ ਆ ਕਿ ਕਿਸੇ ਇਨਸਾਨ ਦੀ ਮੌਤ ਹੋ ਗਈ ਤੇ ਸਾਡੇ ਕਿਹੋ ਜਿਹੀ ਜ਼ਿਹਨੀਅਤ ਹੋ ਗਈ ਆ, ਕਿਹੋ ਜਿਹੇ ਦਿਮਾਗ ਹੋ ਗਏ ਆ ਲੋਕਾਂ ਦੇ, ਕਿਹੋ ਜਿਹੀ ਸੋਚ ਹੋ ਗਈ ਆ ਕਿ ਉਹ ਮਰੇ ਹੋਏ ਇਨਸਾਨ ਦੀਆਂ ਜਿਹੜੀਆਂ ਅਸਥੀਆਂ ਨੇ ਉਹਨੂੰ ਵੀ ਨਹੀਂ ਛੱਡ ਰਹੇ, ਉਹਨਾਂ ਨੂੰ ਵੀ ਚੋਰੀ ਕਰ ਰਹੇ ਆ ਆਪਣੇ ਸਵਾਰਥਾਂ ਦੀ ਖਾਤਰ। ਘੱਟੋ ਘੱਟ ਇੱਥੇ ਤਾਂ ਕਿਸੇ ਪਰਿਵਾਰ ਦੀਆਂ, ਕਿਸੇ ਭੈਣ ਭਰਾ ਦੀਆਂ ਭਾਵਨਾਵਾਂ ਨੂੰ ਸਮਝਣਾ ਚਾਹੀਦਾ ਕਿ ਉਹਨਾਂ ਦੇ ਜੀਅ ਦੇ ਤੁਸੀਂ ਜੇਕਰ ਅਸਥੀਆਂ ਚੁਰਾ ਕੇ ਲੈ ਕੇ ਜਾ ਰਹੇ ਹੋ ਤਾਂ ਉਹਨਾਂ ਨੂੰ ਕਿੰਨਾ ਦੁੱਖ ਹੋਊਗਾ। ਇੱਕ ਤਾਂ ਉਹਨਾਂ ਦਾ ਵੈਸੇ ਹੀ ਪਰਿਵਾਰਕ ਮੈਂਬਰ ਚਲਾ ਗਿਆ, ਵੈਸੇ ਹੀ ਉਹ ਦੁੱਖ ਵਿੱਚ ਨੇ, ਤੇ ਦੂਜਾ ਜਦੋਂ ਤੁਸੀਂ ਅਜਿਹਾ ਕਾਂਡ ਕਰੋਗੇ, ਅਜਿਹੀ ਕਰਤੂਤ ਕਰੋਗੇ ਤਾਂ ਉਹਨਾਂ ਦੇ ਮਨ ਤੇ ਕੀ ਬੀਤੇਗੀ। ਤਾਂ ਬੇਹੱਦ ਘਟੀਆ ਕਾਰਨਾਮਾ ਹੀ ਕਹਿ ਸਕਦੇ ਹਾਂ ਜਿਹਨੇ ਵੀ ਇਹ ਕੀਤਾ, ਕਿਉਂਕਿ ਪਰਿਵਾਰਕ ਮੈਂਬਰਾਂ ਨੂੰ ਵੀ ਨਹੀਂ ਪਤਾ ਕਿ ਇਹ ਕਿਹਨੇ ਕਾਰਨਾਮਾ ਕੀਤਾ ਏ। ਉਹਨਾਂ ਦਾ ਸ਼ੱਕ ਆ ਸ਼ਾਇਦ ਕੋਈ ਤਾਂਤਰਿਕ ਹੋਵੇ ਜਿਹਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਹੋਵੇ, ਉਹਨਾਂ ਨੂੰ ਹੀ ਲੋੜ ਹੋ ਸਕਦੀ ਹੈ, ਹੋਰ ਕਿਸੇ ਨੂੰ। ਇਹ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਨੂੰ ਹੀ ਇਹੋ ਜਿਹੀਆਂ ਚੀਜ਼ਾਂ ਦੀ ਲੋੜ ਹੋ ਸਕਦੀ ਆ, ਹੋਰ ਕਿਸੇ ਨੂੰ ਤਾਂ ਇਹਨਾਂ ਹੱਡੀਆਂ ਦੀ, ਇਹਨਾਂ ਅਸਥੀਆਂ ਦੀ ਕੀ ਜ਼ਰੂਰਤ ਆ। ਤਾਂ ਅਜੀਬ ਮਾਮਲਾ ਇਹ ਪੰਜਾਬ ਦੇ ਅੰਦਰ ਵਾਪਰਿਆ, ਭਵਾਨੀਗੜ੍ਹ ਦੇ ਘਰਾਚੋਂ ਤੋਂ ਇਹ ਮਾਮਲਾ ਸਾਹਮਣੇ ਆਇਆ ਏ। ਅੱਜ ਤੱਕ ਤੁਸੀਂ ਬਹੁਤ ਸੁਣਿਆ ਹੋਊਗਾ ਕਿਸੇ ਦੀਆਂ ਮੱਝਾਂ ਚੋਰੀ ਹੋ ਗਈਆਂ, ਕਿਸੇ ਦੇ ਕੱਪੜਿਆਂ ਦੀ ਦੁਕਾਨ ਵਿੱਚ ਚੋਰੀ ਹੋ ਗਈ, ਕਿਸੇ ਦੇ ਸੋਨੇ ਦੀ ਦੁਕਾਨ ਦੇ ਵਿੱਚ ਚੋਰੀ ਹੋ ਗਈ, ਸੁਨਿਆਰਿਆਂ ਦੀ ਦੁਕਾਨ ਦੇ ਵਿੱਚ ਚੋਰੀ ਹੋ ਗਈ, ਕਿਸੇ ਦੇ ਘਰ ਵਿੱਚੋਂ ਸੋਨਾ, ਕੱਪੜੇ ਤੇ ਹੋਰ ਕੀਮਤੀ ਚੀਜ਼ਾਂ ਚੋਰੀ ਹੋ ਗਈਆਂ। ਪਰ ਸ਼ਾਇਦ ਤੁਸੀਂ ਵੀ ਇਹ ਪਹਿਲੀ ਵਾਰ ਹੀ ਸੁਣਿਆ ਹੋਵੇ ਕਿ ਕਿਸੇ ਦੀਆਂ ਅਸਥੀਆਂ ਹੀ ਚੋਰੀ ਹੋ ਗਈਆਂ।